ਜਿੰਨਾ ਦਿੱਤਾ ਮਾਲਕ ਨੇ।
ਸਾਡੀ ਸਭ ਤੋਂ ਵੱਡੀ ਕਾਮਯਾਬੀ ਉਦੋਂ ਹੁੰਦੀ ਹੈ, ਜਦੋਂ Parwindera & J S ਦੀ ਮਸ਼ੀਨ ਕਿਸੇ ਕਿਸਾਨ ਦੇ ਚਿਹਰੇ ਉੱਤੇ ਖੁਸ਼ੀ ਲਿਆਉਂਦੀ ਹੈ।
ਨਾ ਰਹਿ ਜਾਵਾਂ ਮਾਪੇ ਖੁਰਜੇ ਬਣਾ ਕੇ ਇੱਥੇ ਘੱਲ ਦਿੱਤਾ ਤੂੰ। ਆਓ ਗੱਭਰੂ ਦਾ ਤੀਰ ਕੋਈ ਤੁੱਕਾ ਨਹੀਂ ਗਿਆ, ਮਾੜਾ ਜਿਹੜਾ ਝਾਕਿਆ ਉਹ ਸੁੱਕਾ ਨਹੀਂ ਗਿਆ। ਬਾਕੀ ਦੀ ਕਬੀਲਦਾਰੀ ਸਭ ਨੂੰ ਪਤਾ, ਉਹ ਜਿਹੜਾ ਦਰਾਂ ਉੱਤੇ ਆਇਆ ਕਦੇ ਭੁੱਖਾ ਨਹੀਂ ਗਿਆ। ਆਓ ਬਿਨਾਂ ਗੱਲੋਂ ਕਾਤੋਂ ਹਾਏ ਹਾਏ ਕਰਨੀ, ਮੈਂ ਤਾਂ ਉਸਤਤ ਤੇਰੀ ਥਾਂ ਥਾਂ ਕਰਨੀ। ਤੂੰ ਮੈਨੂੰ ਜੋ ਪ੍ਰੋਪਰਟੀ ਦਿੱਤੀ ਮਾਲਕਾ।
ਤਸੱਲੀ ਹੈ ਬਾਈ ਐਨ ਪੂਰੀ?
ਪੂਰੀ ਬਾਈ।
ਪੂਰੀ ਐਨ ਖੁਸ਼ ਹੋ ਜਾਵਾਂ?
ਐਨ ਜਮੀ ਬਾਈ।
ਹਾਂ, ਠੀਕ ਆ ਬਾਈ। ਐਨ ਜਿਵੇਂ ਸੁੱਕਾ ਜਾਵਾਂ ਬਾਈ, ਦੇਖੋ।
ਹਾਂ ਹਾਂ, ਜਮੀ ਸੁੱਕਾ ਹੈ। ਆਹੀ ਕਹਿ ਵੀ ਸੁੱਕੇ ਚਲਾ ਲੈ ਉਧਰ ਬਾਹਰ।
ਨਾ ਠੀਕ ਆ ਵੀਰੇ, ਐਨ ਖੁਸ਼ ਹੋ ਬਾਈ? ਠੀਕ ਆ ਬਾਈ, ਓਕੇ, ਖੁਸ਼ ਹੋ ਬਾਈ।
ਅੱਜ ਹੀ ਸੰਪਰਕ ਕਰੋ Parwindera & J S ਨਾਲ ਤੇ ਨਵੀਂ ਟੈਕਨੋਲੋਜੀ ਨਾਲ ਆਪਣੀ ਖੇਤੀ ਬਣਾਓ ਹੋਰ ਲਾਭਦਾਇਕ।